ਅੱਜ ਤੁਹਾਨੂੰ ਇੱਕ ਐਸਾ ਪੰਛੀ ਵਿਖਾਉਣ ਜਾ ਰਹੇ ਹਾਂ ਜਿਹੜਾ ਕਹਿ ਦਈਏ ਕਿ ਨਾ ਤਾਂ ਪੰਜਾਬ ਦੇ ਵਿੱਚ ਹੈਗਾ ਤੇ ਨਾ ਹਰਿਆਣੇ 'ਚ ਹੈਗਾ। ਕਦੋਂ ਤੁਹਾਡੇ ਕੋਲ ਆਇਆ ਤੇ ਇਹਨੂੰ ਪ੍ਰੋਬਲਮ ਕੀ ਹੋ ਗਈ ਸੀ, ਕਿੱਥੋਂ ਮਿਲਿਆ, ਕਿੱਥੋਂ?
ਜਸਮਿੰਦਰ ਬਰਾੜ ਮੇਰਾ ਇੱਕ ਮਿੱਤਰ ਹੈ, ਉਹਨਾਂ ਨੂੰ ਇਹ ਪੰਛੀ ਮਿਲਿਆ ਸੀਗਾ। ਉਹਨਾਂ ਨੇ ਫਿਰ ਇਹ ਦੱਸਿਆ ਕਿ ਜਸਪਾਲ ਵੀਰ, ਇਸ ਪੰਛੀ ਨੂੰ ਜੇਕਰ ਤੁਸੀਂ ਲੈ ਜਾਓਗੇ ਤਾਂ ਇਹ ਸ਼ਾਇਦ ਇਹ ਬਚ ਸਕਦਾ ਹੈ। ਕਿ ਅੱਜ ਦੇ ਟਾਈਮ 'ਚ ਇਹ ਇੱਕ ਨਾਯਾਬ ਹੀਰਾ ਹੀ ਹੈ। 28-30 ਸਾਲ ਦੇ ਤਕਰੀਬਨ ਮੇਰੀ ਉਮਰ ਹੋ ਚੁੱਕੀ ਆ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਸ ਪੰਛੀ ਨੂੰ ਵੇਖਿਆ। ਇਹਦੀ ਹਾਈਟ ਜੀ 2.5 ਫੀਟ ਦੇ ਕਰੀਬ ਹੈ ਜੀ ਅਗਰ ਇਹ ਬੈਠਾ ਹੋਵੇ। ਜੇਕਰ ਇਹ ਆਪਣੇ ਖੰਭਾਂ ਨੂੰ ਖੋਲਦਾ ਹੈ ਤਾਂ ਇਹ 8 ਤੋਂ 10 ਫੁੱਟ ਤੱਕ ਆਪਦੇ ਖੰਭ ਖੋਲ ਸਕਦਾ ਹੈ, ਇੰਨੀ ਜ਼ਿਆਦਾ ਚੌੜਾਈ ਹੈ ਇਹਦੇ ਖੰਭਾਂ ਦੀ।
ਜੇਕਰ ਸੜਕ ਦੇ ਉੱਤੇ ਬੈਠਾ ਤਾਂ ਅੱਧੀ ਸੜਕ ਕਵਰ ਕਰ ਸਕਦਾ ਹੈ 10 ਫੁੱਟ ਵਾਲੀ।
ਜੇਕਰ ਆਪਣੀ ਗੱਡੀ ਦੇ ਸੈਂਟਰ 'ਚ ਬੈਠ ਕੇ ਇਸ ਤਰ੍ਹਾਂ ਖੰਭ ਖੋਲ ਲਵੇ ਤਾਂ ਪਿੱਛੇ ਸਾਰੀ ਗੱਡੀ ਨੂੰ ਇਹ ਕਵਰ ਕਰ ਸਕਦਾ। ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ, ਉਹ ਸਿਰਫ ਕਿਤਾਬਾਂ ਦੇ ਪੰਨਿਆਂ ਦੇ ਉੱਤੇ ਛਪੇ ਹੋਏ ਗਿੱਧ ਨਾ ਵੇਖਣ, ਆਪਣੀਆਂ ਅੱਖਾਂ ਨਾਲ ਇੰਨੇ ਵੱਡੇ ਪੰਛੀਆਂ ਨੂੰ ਅਸਮਾਨ 'ਚ ਉੜਦੇ ਹੋਏ ਆਪਣੇ ਹੱਡਾਂ ਰੋੜੀਆਂ ਦੇ ਵਿੱਚ, ਖੇਤਾਂ ਦੇ ਵਿੱਚ, ਟਾਹਲੀਆਂ ਪਿੱਪਲਾਂ ਦੇ ਉੱਤੇ ਵੇਖਣ।
ਪ੍ਰਜਾਤੀ ਖਤਮ ਹੋਣ ਦਾ ਕੀ ਕਾਰਨ ਹੈ ਪੰਜਾਬ ਦੇ ਵਿੱਚੋਂ ਜਿਹੜਾ, ਕਿਉਂਕਿ ਤੁਸੀਂ ਇਹ ਕਾਫੀ ਪੁਰਾਣੇ ਜੁੜੇ ਹੋਏ ਸੇਵਾ ਦੇ ਨਾਲ, ਪੰਜਾਬ ਚੋਂ ਖਤਮ ਕਦੋਂ ਹੋਈ ਸੀ, ਕਾਰਨ ਕੀ ਰਹੇ?
ਪਸ਼ੂਆਂ ਦੇ ਉਹ ਦਰਦ ਨਿਰੋਧਕ ਜਿਹੜੀ ਆਪਾਂ ਦਵਾ ਕਹਿ ਲਈਏ ਡਾਈਕਲੋਫਨੈਕ, ਉਹ ਵਰਤੀ ਜਾਂਦੀ ਸੀ ਆਪਣੇ ਪਸ਼ੂਆਂ ਦੇ ਉੱਪਰ। ਉਸ ਜਿਹੜੇ ਸਾਲਟ ਦਾ ਇਸ ਪੰਛੀ ਦੇ ਉੱਤੇ ਇੰਨਾ ਜ਼ਿਆਦਾ ਪ੍ਰਭਾਵ ਪਿਆ ਕਿ ਇਸ ਪੰਛੀ ਦੀ ਹੌਲੀ ਹੌਲੀ ਕਰਦਿਆਂ ਜਿਹੜੀ ਜਨਸੰਖਿਆ ਉਹ ਘਟਦੀ ਘਟਦੀ ਇਸ ਪੰਛੀ ਨੂੰ 37,000 ਫੁੱਟ ਦੀ ਉਚਾਈ ਤੇ ਉੜਦਾ ਵੀ ਦੱਸਿਆ ਗਿਆ ਹੈ। ਹਿਮਾਲਿਆ ਦੀ ਜੇਕਰ ਆਪਾਂ ਮਾਊਂਟ ਐਵਰੈਸਟ ਦੀ ਚੋਟੀ ਕਹਿ ਲਈਏ ਤਾਂ ਉਸ ਨਾਲੋਂ ਵੀ ਉੱਪਰ, ਜਿੱਥੇ ਕਿ ਆਕਸੀਜਨ ਦਾ ਲੈਵਲ ਬਿਲਕੁਲ ਖਤਮ ਹੋ ਚੁੱਕਾ ਹੈ। ਤਿੱਬਤ ਦੇ ਜਿਹੜੇ ਪਠਾਰ ਹੈ, ਉਹਨਾਂ ਤੇ ਇਹ ਪੰਛੀ ਦੇਖਿਆ ਗਿਆ ਹੈ। ਉਹਨਾਂ ਤੇ ਇਸ ਪੰਛੀ ਦੇ 18,000 ਫੀਟ ਦੀ ਹਾਈਟ ਤੇ ਇਸ ਪੰਛੀ ਦੇ ਆਲ੍ਹਣੇ ਵੇਖੇ ਗਏ ਆ। ਇਹ ਪੰਛੀ ਆਪਣਾ ਤਿੱਬਤ ਤੋਂ, ਚੀਨ, ਮੰਗੋਲੀਆ ਤੋਂ ਹੁੰਦੇ ਹੋਏ ਇਹ ਹਿਮਾਚਲ ਤੇ ਇਸ ਪੰਜਾਬ ਤੋਂ ਇਹ ਨਾਰਥ ਇੰਡੀਆ ਤੇ ਉਸ ਸਾਈਡ ਆਪਣੇ ਸਾਊਥ ਇੰਡੀਆ। ਬਰਫ਼ ਪੈਣ ਲੱਗ ਜਾਏਗੀ ਹਿਮਾਲਿਆ ਦੀ ਜੇਕਰ ਆਪਾਂ ਗੱਲ ਕਰੀਏ, ਤੇ ਉਸ ਜਗ੍ਹਾ ਇਹਨਾਂ ਦੇ ਜਿਹੜੇ ਖਾਣ ਦੀਆਂ ਚੀਜ਼ਾਂ ਹੈ ਜਾਂ ਬਰੀਡਿੰਗ ਦਾ, ਉਹ ਸਭ ਆਲਮੋਸਟ ਖਤਮ ਹੋ ਜਾਂਦਾ ਹੈ।
ਕਿਸੇ ਨੇ ਗਿਰਿਆ ਹੋਇਆ ਮਿਲਿਆ ਸੀ ਜਾਂ ਕੋਈ ਸੱਟ ਸੁੱਟ ਲੱਗੀ ਸੀ? ਕੀ ਪ੍ਰੋਬਲਮ ਕੀ ਸੀ?
ਉਹਨਾਂ ਨੇ ਵੇਖਿਆ ਕਿ ਇਹ ਖੇਤ ਦੇ ਵਿੱਚ ਬੇਸੁੱਧ ਪਿਆ ਸੀਗਾ। ਇਸ ਪੰਛੀ ਨੂੰ ਉਹ ਲੈ ਕੇ ਆਏ। ਉਹਨਾਂ ਨੇ ਇੱਕ ਦਿਨ ਆਪਣੇ ਕੋਲ ਰੱਖਿਆ, ਦੂਸਰੇ ਦਿਨ ਇਹ ਪੰਛੀ ਸਾਡੇ ਕੋਲ ਆਇਆ। ਅਸੀਂ ਇਸ ਪੰਛੀ ਨੂੰ ਕੋਈ ਰੱਸੀ ਨਹੀਂ ਪਾਈ ਹੋਈ ਆ, ਕਿਸੇ ਤਰ੍ਹਾਂ ਦੇ ਪਿੰਜਰੇ ਦੇ ਵਿੱਚ ਨਹੀਂ ਰੱਖਿਆ ਹੋਇਆ।
ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਤੁਹਾਨੂੰ ਇੱਕ ਐਸਾ ਪੰਛੀ ਵਿਖਾਉਣ ਜਾ ਰਹੇ ਹਾਂ ਜਿਹੜਾ ਕਹਿ ਦਈਏ ਕਿ ਨਾ ਤਾਂ ਪੰਜਾਬ ਦੇ ਵਿੱਚ ਹੈਗਾ ਤੇ ਨਾ ਹਰਿਆਣੇ 'ਚ ਹੈਗਾ। ਇਹ ਵਿਲੁਪਤ ਹੁੰਦੀ ਜਾ ਰਹੀ ਹੈ ਪ੍ਰਜਾਤੀ, ਗਿੱਧ ਇਹਨੂੰ ਕਿਹਾ ਜਾਂਦਾ ਹੈ। ਕਿਸੇ ਵਕਤ ਪੰਜਾਬ ਦੇ ਕਹਿ ਲਈਏ ਜਾਂ ਵੱਖ-ਵੱਖ ਹੱਡਾਂ ਰੋੜੀਆਂ ਤੇ ਇਹ ਜਿਹੜੇ ਪੰਛੀ ਦੇਖਣ ਨੂੰ ਮਿਲਦੇ ਸੀ, ਪਰ ਉੱਡਣ ਵਾਲੇ ਪੰਛੀਆਂ ਦੇ ਵਿੱਚੋਂ ਸਭ ਤੋਂ ਵੱਡਾ ਪੰਛੀ ਜਿਹੜਾ ਹੈਗਾ, ਇਸ ਵਕਤ ਸਰਸਾ ਦੇ ਵਿੱਚ ਅਸੀਂ ਮੌਜੂਦ ਹਾਂ। ਸਾਡੇ ਨਾਲ ਜਸਪਾਲ ਹੈ, ਇਹਨਾਂ ਨੇ ਰੈਸਕਿਊ ਕੀਤਾ ਹੈ। ਗਿੱਧ ਇਹਨੂੰ ਕਹਿੰਦੇ ਆ, ਕਾਫੀ ਵੱਡਾ ਹੈਗਾ, ਵਿਸ਼ਾਲ ਪੰਛੀ ਹੈ। ਇੱਥੋਂ ਤੱਕ ਕਿ ਜਿਹੜੀ ਨੌਜਵਾਨ ਪੀੜ੍ਹੀ ਹੁਣ ਦੀ ਹੈਗੀ ਹੈ, ਹੋ ਸਕਦਾ ਉਹਨਾਂ ਨੇ ਇਹ ਦੇਖਿਆ ਵੀ ਨਾ ਹੋਵੇ। ਤਾਂ ਤਸਵੀਰ ਵੀ ਪਿੱਛੇ ਤੁਸੀਂ ਦੇਖ ਹੀ ਰਹੇ ਹੋ, ਜਿਹਦੀ ਅੱਜ ਗੱਲਬਾਤ ਕਰਾਂਗੇ। ਜਸਪਾਲ, ਇਹਨਾਂ ਦਾ ਰੈਸਕਿਊ ਸੈਂਟਰ ਹੈਗਾ। ਜਸਪਾਲ, ਇਹ ਪ੍ਰਜਾਤੀ ਕਿਹੜੀ ਹੈਗੀ ਤੇ ਕਿੱਥੋਂ ਦੀ ਹੈ, ਕੀ ਕਹਿਣਾ ਚਾਹੋਗੇ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ Daily Post Punjabi ਚੈਨਲ ਵੇਖ ਰਹੇ ਜਿੰਨੇ ਵੀ ਸਰੋਤੇ ਆ ਉਹਨਾਂ ਨੂੰ, ਤੇ ਉਸ ਤੋਂ ਬਾਅਦ ਜੇ ਆਪਾਂ ਇਸ ਪੰਛੀ ਬਾਰੇ ਗੱਲ ਕਰਦੇ ਹਾਂ ਤਾਂ ਇਸ ਪੰਛੀ ਦੀ ਜਿਹੜੀ ਪ੍ਰਜਾਤੀ ਹੈ ਉਹ ਹੈ ਜੀ ਹਿਮਾਲਿਅਨ ਗ੍ਰਿਫਨ ਵਲਚਰ। ਹਿਮਾਲਿਆ ਦੀ ਇਹ ਗਿੱਧ ਦੀ ਪ੍ਰਜਾਤੀ ਹੈ, ਜੋ ਕਿ ਬਜ਼ੁਰਗਾਂ ਤੋਂ ਅਸੀਂ ਸੁਣਦੇ ਆ ਰਹੇ ਹਾਂ, ਪੰਜਾਬ ਦੇ, ਹਰਿਆਣੇ ਦੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਇਹ ਹੁੰਦੇ ਸੀਗੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਇਹ ਪੰਜਾਬ ਤੇ ਹਰਿਆਣੇ ਦੀਆਂ ਹੱਡਾਂ ਰੋੜੀਆਂ ਦੇ ਵਿੱਚ ਮਨੁੱਖ ਨੂੰ ਵੱਖ-ਵੱਖ ਬਿਮਾਰੀਆਂ ਤੋਂ ਇਹ ਬਚਾਉਂਦੇ ਸੀ। ਬਿਮਾਰੀਆਂ ਤੋਂ ਇਹ ਕਿਸ ਤਰ੍ਹਾਂ ਬਚਾਉਂਦੇ ਸੀਗੇ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇ ਤੁਸੀਂ ਵੇਖੋਗੇ, ਆਪਾਂ ਜੇ ਆਪਣਾ ਕੋਈ ਪਸ਼ੂ ਮਰ ਚੁੱਕਾ ਹੈ, ਉਹਨੂੰ ਚੁਕਵਾਉਣ ਵਾਸਤੇ ਸਾਨੂੰ 1000 ਤੋਂ 2000 ਰੁਪਏ ਦੇਣੇ ਪੈਂਦੇ ਆ। ਪਰੰਤੂ ਜਦੋਂ ਇਹ ਪੰਛੀ ਸਾਡੇ ਪੰਜਾਬ ਹਰਿਆਣੇ ਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਹੁੰਦੇ ਸੀਗੇ, ਤਾਂ ਇਹ ਜੋ ਸੜੀਆਂ ਗਲੀਆਂ ਲਾਸ਼ਾਂ, ਜਿਨ੍ਹਾਂ ਤੋਂ ਕਿ ਬਿਮਾਰੀਆਂ ਫੈਲਦੀਆਂ, ਉਹਨਾਂ ਨੂੰ ਖਾ ਕੇ ਇਹ ਪੰਛੀ ਸਾਡੇ ਵਾਤਾਵਰਨ ਨੂੰ ਸਾਫ਼ ਰੱਖਦੇ ਸੀਗੇ।
ਅੱਛਾ, ਇਹ ਕਦੋਂ ਤੁਹਾਡੇ ਕੋਲ ਆਇਆ ਤੇ ਇਹਨੂੰ ਪ੍ਰੋਬਲਮ ਕੀ ਹੋ ਗਈ ਸੀ, ਕਿੱਥੋਂ ਮਿਲਿਆ, ਕਿੱਥੋਂ ਇਹ?
ਇਹ ਐਕਚੁਅਲੀ ਮੇਰੇ ਕੋਲ ਨਹੀਂ ਆਇਆ ਸੀ, ਦਰਅਸਲ ਇਹ ਆਇਆ ਸੀਗਾ ਜੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਸਮਿੰਦਰ ਬਰਾੜ ਮੇਰਾ ਇੱਕ ਮਿੱਤਰ ਹੈ, ਉਹਨਾਂ ਨੂੰ ਇਹ ਪੰਛੀ ਮਿਲਿਆ ਸੀਗਾ।
ਉਹਨਾਂ ਨੇ ਫਿਰ ਇਹ ਦੱਸਿਆ ਕਿ ਜਸਪਾਲ ਵੀਰ, ਇਸ ਪੰਛੀ ਨੂੰ ਜੇਕਰ ਤੁਸੀਂ ਲੈ ਜਾਓਗੇ ਤਾਂ ਇਹ ਸ਼ਾਇਦ ਇਹ ਬਚ ਸਕਦਾ ਹੈ। ਤੇ ਉਹਨਾਂ ਨੇ ਫਿਰ ਇਹ ਪੰਛੀ ਡੱਬਵਾਲੀ ਤੱਕ ਲੈ ਕੇ ਆਏ ਉਹ ਆਪ। ਉਸ ਤੋਂ ਬਾਅਦ ਡੱਬਵਾਲੀ ਅਸੀਂ ਆਪਣੀ ਐਂਬੂਲੈਂਸ ਲੈ ਕੇ ਗਏ, ਇਸ ਪੰਛੀ ਨੂੰ ਲੈ ਕੇ ਆਏ। ਇਸ ਪੰਛੀ ਨੂੰ ਲਿਆਉਣ ਤੋਂ ਬਾਅਦ ਅਸੀਂ ਇਹਦੀ ਜਿਹੜੀ ਜਾਣਕਾਰੀ ਹੈ ਉਹ ਵਨਿਆ ਵਿਭਾਗ ਨੂੰ ਦਿੱਤੀ, ਕਿਉਂਕਿ ਇਹ ਪੰਛੀ ਉਹ ਪੰਛੀ ਹੈ, ਇੱਕ ਨਾਯਾਬ ਹੀਰਾ ਕਹਿ ਲਓ, ਕਿਉਂਕਿ ਅੱਜ ਦੇ ਟਾਈਮ 'ਚ ਇਹ ਇੱਕ ਨਾਯਾਬ ਹੀਰਾ ਹੀ ਹੈ ਜਿਸ ਦੀ ਸੇਵਾ ਰੱਬ ਨੇ ਸਾਨੂੰ ਲਾਈ ਆ। ਕਿਉਂਕਿ ਮੈਂ ਜੇ ਦੇਖੋ ਵੀ 28-30 ਸਾਲ ਦੇ ਤਕਰੀਬਨ ਮੇਰੀ ਉਮਰ ਹੋ ਚੁੱਕੀ ਆ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਸ ਪੰਛੀ ਨੂੰ ਵੇਖਿਆ ਤੇ ਹੋ ਸਕਦਾ ਜਿਹੜੇ ਮੇਰੇ ਹਾਣੀ ਪ੍ਰਾਣੀ ਹੈ, ਕਿਸੇ ਨੇ ਵੀ ਇਸ ਪੰਛੀ ਨੂੰ ਹਜੇ ਤੱਕ ਨਾ ਦੇਖਿਆ ਹੋਵੇ।
ਅੱਛਾ ਜਸਪਾਲ, ਇਹਦੀ ਕਿੰਨੀ ਹਾਈਟ ਹੈ ਤੇ ਜਦੋਂ ਇਹ ਦੋਨੋਂ ਆਪਣੇ ਫੰਗ ਖੋਲਦਾ ਉਦੋਂ ਕਿੰਨਾ ਚੌੜਾ ਹੋ ਜਾਂਦਾ ਹੈ?
ਇਹਦੀ ਹਾਈਟ ਤੁਸੀਂ ਵੇਖ ਸਕਦੇ ਹੋ ਜੀ, ਆਪਣੇ ਪਿੱਛੇ ਬੈਠਾ ਹੈ। ਇਹਦੀ ਹਾਈਟ ਜੀ 2.5 ਫੀਟ ਦੇ ਕਰੀਬ ਹੈ ਜੇ ਅਗਰ ਇਹ ਬੈਠਾ ਹੋਵੇ। ਪਰ ਜੇਕਰ ਆਪਾਂ ਇਹਦੇ ਖੰਭਾਂ ਦੀ ਕਰੀਏ, ਜੇਕਰ ਇਹ ਆਪਣੇ ਖੰਭਾਂ ਨੂੰ ਖੋਲਦਾ ਹੈ ਤਾਂ ਇਹ 8 ਤੋਂ 10 ਫੁੱਟ ਤੱਕ ਆਪਦੇ ਖੰਭ ਖੋਲ ਸਕਦਾ ਹੈ। ਇੰਨੀ ਜ਼ਿਆਦਾ ਚੌੜਾਈ ਹੈ ਇਹਦੇ ਖੰਭਾਂ ਦੀ।
ਯਾਨੀ ਜੇਕਰ ਸੜਕ ਦੇ ਉੱਤੇ ਬੈਠਾ ਤਾਂ ਅੱਧੀ ਸੜਕ ਕਵਰ ਕਰ ਸਕਦਾ ਹੈ 10 ਫੁੱਟ ਵਾਲੀ।
ਬਿਲਕੁਲ ਕਰ ਸਕਦੇ ਜੀ। ਜੇਕਰ ਆਪਾਂ ਗੱਡੀ ਦੀ ਗੱਲ ਕਰੀਏ ਤਾਂ ਜੇਕਰ ਆਪਣੀ ਗੱਡੀ ਦੇ ਸੈਂਟਰ 'ਚ ਬੈਠ ਕੇ ਇਸ ਤਰ੍ਹਾਂ ਖੰਭ ਖੋਲ ਲਵੇ ਤਾਂ ਪਿੱਛੇ ਸਾਰੀ ਗੱਡੀ ਨੂੰ ਇਹ ਕਵਰ ਕਰ ਸਕਦਾ ਹੈ।
ਅੱਛਾ, ਪੰਜਾਬ ਦੇ ਵਿੱਚ ਇਹ ਕਦੋਂ ਦੀ ਪ੍ਰਜਾਤੀ ਲੁਪਤ ਹੋਈ ਹੈ? ਹਰਿਆਣੇ 'ਚ, ਕਿਉਂਕਿ ਇਸ ਹਰਿਆਣੇ ਦਾ ਇਲਾਕਾ ਵੀ ਹੈਗਾ, ਇਸ ਇਲਾਕੇ 'ਚ ਵੀ ਨਹੀਂ ਕਿਤੇ ਹੈਗਾ ਇਹ?
ਨਹੀਂ ਜੀ, ਜਿਸ ਦਿਨ 1 ਨਵੰਬਰ ਨੂੰ ਇਹ ਪੰਛੀ ਸਾਡੇ ਕੋਲ ਆਇਆ ਹੈ, 1 ਨਵੰਬਰ ਤੋਂ ਹੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਲੋਕਾਂ ਦੇ ਫੋਨ ਕਾਲਸ ਆ ਰਹੇ ਹੈ। ਲੋਕੀ ਇਹਨੂੰ ਵੇਖਣਾ ਚਾਹੁੰਦੇ ਆ, ਮਤਲਬ ਇਹਦੇ ਨਾਲ ਫੋਟੋ ਕਰਵਾਉਣਾ ਚਾਹੁੰਦੇ ਆ ਕਿ 15-20 ਫੁੱਟ ਦੂਰ ਖੜ ਕੇ ਉਹ ਇਸ ਨਾਲ ਫੋਟੋ ਕਰਵਾ ਸਕਣ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਲੋਕੀ ਇਹਨੂੰ ਜ਼ਿਆਦਾ ਪਰੇਸ਼ਾਨ ਕਰਨ ਜਾਂ ਤੰਗ ਕਰਨ। ਤਾਂ ਕਰਕੇ ਲੋਕਾਂ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਜੇਕਰ ਤੁਸੀਂ ਇਸ ਨਾਯਾਬ ਪੰਛੀ ਨੂੰ, ਜੋ ਕਿ ਵਿਲੁਪਤ ਹੋਣ ਦੇ ਕਗਾਰ ਤੇ ਇਹ ਪ੍ਰਜਾਤੀ ਆ ਚੁੱਕੀ ਹੈ, ਅਸੀਂ ਚਾਹੁੰਦੇ ਹਾਂ ਜੀ ਤੁਸੀਂ ਇਸ ਦੇ ਦਰਸ਼ਨ ਜ਼ਰੂਰ ਕਰੋ। ਤੇ ਸਾਡਾ ਇਹੀ ਮਤਲਬ ਮੇਨ ਮਕਸਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ, ਉਹ ਸਿਰਫ ਕਿਤਾਬਾਂ ਦੇ ਪੰਨਿਆਂ ਦੇ ਉੱਤੇ ਛਪੇ ਹੋਏ ਗਿੱਧ ਨਾ ਵੇਖਣ, ਆਪਣੀਆਂ ਅੱਖਾਂ ਨਾਲ ਇੰਨੇ ਵੱਡੇ ਪੰਛੀਆਂ ਨੂੰ ਅਸਮਾਨ 'ਚ ਉੱਡਦੇ ਹੋਏ ਆਪਣੇ ਹੱਡਾਂ ਰੋੜੀਆਂ ਦੇ ਵਿੱਚ, ਖੇਤਾਂ ਦੇ ਵਿੱਚ, ਟਾਹਲੀਆਂ ਪਿੱਪਲਾਂ ਦੇ ਉੱਤੇ ਵੇਖਣ।
ਅੱਛਾ, ਇਹਨਾਂ ਦੇ ਖਤਮ ਹੋਣ ਦਾ, ਪ੍ਰਜਾਤੀ ਖਤਮ ਹੋਣ ਦਾ ਕੀ ਕਾਰਨ ਹੈ ਪੰਜਾਬ ਦੇ ਵਿੱਚੋਂ ਜਿਹੜਾ, ਕਿਉਂਕਿ ਤੁਸੀਂ ਇਹ ਕਾਫੀ ਪੁਰਾਣੇ ਜੁੜੇ ਹੋਏ ਹੋ ਸੇਵਾ ਦੇ ਨਾਲ, ਪੰਜਾਬ ਚੋਂ ਖਤਮ ਕਦੋਂ ਹੋਈ ਸੀ, ਕਾਰਨ ਕੀ ਰਿਹਾ ਇਹਦਾ?
ਇਸ ਦਾ ਕਾਰਨ, ਖਤਮ ਹੋਣ ਦਾ ਜਿਹੜਾ ਮੁੱਖ ਕਾਰਨ ਹੈ ਉਹ ਇਹੀ ਕਾਰਨ ਹੈ ਜੀ, ਡਾਈਕਲੋਫਨੈਕ ਦੇ ਨਾਮ ਤੇ ਇੱਕ ਪੇਨ ਕਿਲਰ ਯੂਜ਼ ਕੀਤੀ ਜਾਂਦੀ ਸੀਗੀ। ਉਹ ਆਪਣੇ ਪਸ਼ੂਆਂ ਦੇ ਉਹ ਦਰਦ ਨਿਰੋਧਕ ਜਿਹੜੀ ਆਪਾਂ ਦਵਾ ਕਹਿ ਲਈਏ ਡਾਈਕਲੋਫਨੈਕ, ਉਹ ਵਰਤੀ ਜਾਂਦੀ ਸੀ ਆਪਣੇ ਪਸ਼ੂਆਂ ਦੇ ਉੱਪਰ। ਉਸ ਜਿਹੜੇ ਸਾਲਟ ਦਾ ਇਸ ਪੰਛੀ ਦੇ ਉੱਤੇ ਇੰਨਾ ਜ਼ਿਆਦਾ ਪ੍ਰਭਾਵ ਪਿਆ ਹੈ ਕਿ ਇਸ ਪੰਛੀ ਦੀ ਹੌਲੀ ਹੌਲੀ ਕਰਦਿਆਂ ਜਿਹੜੀ ਜਨਸੰਖਿਆ ਉਹ ਘਟਦੀ ਘਟਦੀ ਤੇ ਅੱਜ ਇਹ ਸੋਚ ਲਓ ਕਿ ਜਿਹੜਾ ਪੰਛੀ 80 ਤੇ 90, 92 ਦੇ ਦਹਾਕਿਆਂ ਦੇ ਵਿੱਚ ਹਜ਼ਾਰਾਂ ਸੈਂਕੜਿਆਂ ਦੀਆਂ ਗਿਣਤੀਆਂ ਦੇ ਵਿੱਚ ਅਸੀਂ ਵੇਖਦੇ ਸੀਗੇ, ਅੱਜ ਲੋਕੀ 200-200 ਕਿਲੋਮੀਟਰ ਚੱਲ ਕੇ ਆ ਰਹੇ ਆ ਇਸ ਪੰਛੀ ਨੂੰ ਦੇਖਣ। ਤਾਂ ਅਸੀਂ ਕਿੰਨਾ ਮਤਲਬ ਨੁਕਸਾਨ ਕਰ ਚੁੱਕੇ ਹਾਂ ਕੁਦਰਤ ਦਾ।
ਅੱਛਾ, ਇਹ ਆਮ ਤੌਰ ਤੇ ਹਿਮਾਲਿਆ ਦੇ ਕਿੰਨੀ ਕਿੰਨੀ ਕੁ ਉਚਾਈ ਤੇ ਉੱਡ ਸਕਦਾ ਹੈ, ਕਿੰਨੇ ਹਜ਼ਾਰ ਫੁੱਟ ਤੱਕ ਉੱਡਦਾ ਹੈ?
ਦੇਖੋ ਜੀ, ਜਿਸ ਦਿਨ ਇਹ ਪੰਛੀ ਮੇਰੇ ਕੋਲ ਆਇਆ, ਮੇਰਾ ਮਤਲਬ ਬਹੁਤ ਜ਼ਿਆਦਾ ਦਿਲਚਸਪੀ ਬਣੀ ਇਸ ਪੰਛੀ ਬਾਰੇ ਹੋਰ ਜ਼ਿਆਦਾ ਜਾਣਨ ਦੀ ਕਿ ਇਹ ਪੰਛੀ ਕਿੰਨਾ ਉੱਡ ਸਕਦਾ ਹੈ, ਇਹਦੇ ਖੰਭਾਂ ਦੀ ਚੌੜਾਈ ਕਿੰਨੀ ਹੈ, ਤੇ ਮੈਂ ਸਭ ਦੇਖਣ ਦੀ ਕੋਸ਼ਿਸ਼ ਕੀਤੀ। ਫਿਰ ਮੈਂ ਇਹੀ ਦੇਖਣਾ ਸੀਗਾ ਕਿ ਜੇਕਰ ਇਸ ਪੰਛੀ ਦੇ ਖੰਭ ਇੰਨੇ ਵੱਡੇ ਹੈ ਤਾਂ ਇਹ ਕਿੰਨੀ ਜ਼ਿਆਦਾ ਹਾਈਟ ਤੇ ਉੱਡ ਸਕਦਾ, ਕਿੰਨੀ ਉਚਾਈ ਤੇ ਆਪਦੀ ਉਡਾਨ ਭਰ ਸਕਦਾ ਹੈ। ਉਹਦੇ ਵਿੱਚ ਬਹੁਤ ਸਾਰੀ YouTube ਤੇ ਵੀਡੀਓਜ਼ ਦੇਖੀਆਂ ਗਈਆਂ ਹੈ, ਜਿਸ ਵਿੱਚ ਕਿ ਇਸ ਪੰਛੀ ਨੂੰ 37,000 ਫੁੱਟ ਦੀ ਉਚਾਈ ਤੇ ਉੱਡਦਾ ਵੀ ਦੱਸਿਆ ਗਿਆ ਹੈ, ਜੋ ਕਿ ਹਿਮਾਲਿਆ ਦੀ ਜੇਕਰ ਆਪਾਂ ਮਾਊਂਟ ਐਵਰੈਸਟ ਦੀ ਚੋਟੀ ਕਹਿ ਲਈਏ ਤਾਂ ਉਸ ਨਾਲੋਂ ਵੀ ਉੱਪਰ, ਜਿੱਥੇ ਕਿ ਆਕਸੀਜਨ ਦਾ ਲੈਵਲ ਬਿਲਕੁਲ ਖਤਮ ਹੋ ਚੁੱਕਾ ਹੈ ਜੀ।
ਤੇ ਇਸ ਵਕਤ ਇਹ ਤਿੱਬਤ ਇਲਾਕੇ 'ਚ ਹੈਗੇ, ਤਿੱਬਤ ਦੇ ਬਾਰਡਰ ਉਸ ਏਰੀਏ 'ਚ?
ਜੀ, ਇਹ ਇਸ ਵਕਤ ਤਿੱਬਤ, ਜਿਹੜੇ ਤਿੱਬਤ ਦੇ ਪਠਾਰ ਹੈ, ਉਹਨਾਂ ਇਲਾਕਿਆਂ ਦੇ ਵਿੱਚ ਹੈ, ਕਿਉਂਕਿ ਜਿਵੇਂ ਕਿ ਮੈਂ ਵਿਕੀਪੀਡੀਆ ਨੂੰ ਆਪਾਂ ਸਭ ਤੋਂ ਸਟੀਕ ਜਾਣਕਾਰੀ ਮੰਨੀ ਜਾਂਦੀ ਹੈ ਵਿਕੀਪੀਡੀਆ ਦੀ, ਤਾਂ ਵਿਕੀਪੀਡੀਆ ਦੇ ਅਨੁਸਾਰ ਇਹ ਤਿੱਬਤ ਦੇ ਜਿਹੜੇ ਪਠਾਰ ਹੈ ਉਹਨਾਂ ਤੇ ਇਹ ਪੰਛੀ ਦੇਖਿਆ ਗਿਆ ਹੈ। ਉਹਨਾਂ ਤੇ ਇਸ ਪੰਛੀ ਦੇ 18,000 ਫੀਟ ਦੀ ਹਾਈਟ ਤੇ ਇਸ ਪੰਛੀ ਦੇ ਆਲ੍ਹਣੇ ਵੇਖੇ ਗਏ ਆ। ਜੇਕਰ ਆਪਾਂ ਗੱਲ ਕਰੀਏ ਕਿ 18,000 ਫੀਟ ਤੇ ਇਹ ਪੰਛੀ ਆਪਣਾ ਆਲ੍ਹਣਾ ਬਣਾ ਸਕਦਾ ਹੈ, ਤਾਂ ਤੁਸੀਂ ਆਪ ਅੰਦਾਜ਼ਾ ਲਗਾਓ ਕਿ ਇਹ ਆਪਣੇ ਆਲ੍ਹਣੇ ਤੋਂ ਉੱਪਰ ਉੱਡਦਾ ਹੋਏਗਾ, ਕਿਉਂਕਿ ਜੇ 18,000 ਫੁੱਟ ਤੇ ਇਹ ਆਲ੍ਹਣਾ ਬਣਾਉਂਦਾ ਤਾਂ 25 ਤੋਂ 30,000 ਤਾਂ ਮਤਲਬ ਮੇਰੇ ਅਕੋਰਡਿੰਗ ਇਹ ਪੰਛੀ ਆਰਾਮ ਨਾਲ ਫਲਾਈ ਕਰ ਸਕਦਾ ਹੋਏਗਾ ਜੀ।
ਅੱਛਾ, ਇਹ ਪੰਜਾਬ ਦੇ ਹੁਣ ਤੁਸੀਂ ਕਹਿ ਰਹੇ ਹੋ ਸ਼੍ਰੀ ਮੁਕਤਸਰ ਸਾਹਿਬ ਤੋਂ ਤੁਹਾਨੂੰ ਕਿਸੇ ਮਿੱਤਰ ਨੇ ਇਹਨੂੰ ਲਿਆ ਕੇ ਦਿੱਤਾ, ਰੈਸਕਿਊ ਕਰਵਾਇਆ, ਤੇ ਪੰਜਾਬ ਦੇ ਵਿੱਚ ਕਿਵੇਂ ਐਂਟਰ ਕੀਤਾ, ਇਹ ਕਿੱਥੋਂ ਆਇਆ ਹੋਊਗਾ?
ਦਰਅਸਲ ਇਹ ਜੋ ਨਵੰਬਰ ਦਸੰਬਰ ਮਹੀਨਿਆਂ ਦੇ ਵਿੱਚ ਇਹ ਪੰਛੀ ਆਪਣਾ ਤਿੱਬਤ ਤੋਂ ਚੀਨ, ਮੰਗੋਲੀਆ ਤੋਂ ਹੁੰਦੇ ਹੋਏ ਇਹ ਹਿਮਾਚਲ ਤੇ ਇਸ ਪੰਜਾਬ ਤੋਂ ਇਹ ਨਾਰਥ ਇੰਡੀਆ ਤੇ ਉਸ ਸਾਈਡ ਆਪਣੇ ਸਾਊਥ ਇੰਡੀਆ, ਕਿਉਂਕਿ ਉਸ ਇਲਾਕੇ ਦੇ ਵਿੱਚ ਹੁਣ ਸਰਦੀ ਜ਼ਿਆਦਾ ਪਏਗੀ, ਬਰਫ਼ ਪੈਣ ਲੱਗ ਜਾਏਗੀ ਹਿਮਾਲਿਆ ਦੀ ਜੇਕਰ ਆਪਾਂ ਗੱਲ ਕਰੀਏ, ਤੇ ਉਸ ਜਗ੍ਹਾ ਇਹਨਾਂ ਦੇ ਜਿਹੜੇ ਖਾਣ ਦੀਆਂ ਚੀਜ਼ਾਂ ਹੈ ਜਾਂ ਬਰੀਡਿੰਗ ਦਾ, ਉਹ ਸਭ ਆਲਮੋਸਟ ਖਤਮ ਹੋ ਜਾਂਦਾ ਹੈ ਸਰਦੀ ਦੇ ਵਿੱਚ। ਜੇ ਆਪਾਂ ਗੱਲ ਕਰੀਏ ਤੇ ਸਰਦੀ ਦੇ ਟਾਈਮ ਦੇ ਵਿੱਚ ਆਪਣਾ ਉੱਤਰੀ ਭਾਰਤ ਦੇ ਵਿੱਚ ਤੇ ਦੱਖਣੀ ਭਾਰਤ, ਨਾਰਥ ਇੰਡੀਆ ਤੇ ਸਾਊਥ ਇੰਡੀਆ ਦੇ ਵਿੱਚ ਇਹ ਪ੍ਰਵਾਸ ਕਰ ਜਾਂਦੇ ਆ।
ਅਪ੍ਰੈਲ ਤੇ ਮਈ ਮਹੀਨਿਆਂ 'ਚ ਦੁਬਾਰਾ ਫਿਰ ਵਾਪਸੀ ਆਪਣੀ ਉਸੇ ਸਾਈਡ ਨੂੰ ਕਰ ਲੈਂਦੇ ਜੀ।
ਤੇ ਇਹ ਜਦੋਂ ਆਇਆ ਸੀ, ਜਿਵੇਂ ਇੱਥੇ ਕਿਵੇਂ ਕਿਸੇ ਨੇ ਗਿਰਿਆ ਹੋਇਆ ਮਿਲਿਆ ਸੀ ਜਾਂ ਕੋਈ ਸੱਟ ਸੁੱਟ ਲੱਗੀ ਸੀ, ਕੀ ਪ੍ਰੋਬਲਮ ਕੀ ਸੀ ਜਦੋਂ ਗਿਰਿਆ?
ਇਹ ਜਦੋਂ ਆਇਆ ਜੀ, ਉਹਨਾਂ ਨੇ ਵੇਖਿਆ ਕਿ ਇਹ ਖੇਤ ਦੇ ਵਿੱਚ ਬੇਸੁੱਧ ਪਿਆ ਸੀਗਾ। ਇਸ ਪੰਛੀ ਨੂੰ ਉਹ ਲੈ ਕੇ ਆਏ। ਉਹਨਾਂ ਨੇ ਇੱਕ ਦਿਨ ਆਪਣੇ ਕੋਲ ਰੱਖਿਆ, ਦੂਸਰੇ ਦਿਨ ਇਹ ਪੰਛੀ ਸਾਡੇ ਕੋਲ ਆਇਆ ਤੇ ਅਸੀਂ ਵੰਨਿਆ ਵਿਭਾਗ ਨੂੰ ਬੁਲਾਇਆ। ਉਹਨਾਂ ਨੇ ਕੋਸ਼ਿਸ਼ ਕੀਤੀ ਇਹਨੂੰ ਵੀ ਉਡਾਇਆ ਜਾਏ, ਕਿਉਂਕਿ ਅਗਰ ਇਹ ਹਾਈਟ ਲੈ ਸਕਦਾ ਤਾਂ ਇਹ ਆਪਣੇ ਆਪ ਚਲਾ ਵੀ ਜਾਏਗਾ, ਕਿਉਂਕਿ ਇਹ ਵਿਅਸਕ ਹੈ, ਪੂਰਾ ਬੱਚਾ ਨਹੀਂ ਹੈ, ਤਾਂ ਇਹਨੂੰ ਪਤਾ ਹੋਏਗਾ ਕਿ ਕਿਸ ਸਾਈਡ ਉੱਡਣਾ ਹੈ। ਪਰੰਤੂ ਜਦੋਂ ਇਸ ਨੂੰ ਵੰਨਿਆ ਵਿਭਾਗ ਦੇ ਅਧਿਕਾਰੀਆਂ ਨੇ ਤੇ ਅਸੀਂ ਉਡਾਨ ਦੀ ਕੋਸ਼ਿਸ਼ ਕੀਤੀ ਤਾਂ ਸਾਨੂੰ ਪਤਾ ਲੱਗਾ ਕਿ ਇਹਦਾ ਜਿਹੜਾ ਖੱਬਾ ਖੰਭ ਹੈ, ਉਹਦੇ ਸ਼ੋਲਡਰ ਦੇ ਵਿੱਚ ਇਹਦੇ ਜੋ ਪੇਨ ਹੈ, ਤਾਂ ਕਰਕੇ ਇਹ ਫਲਾਈਟ ਜੋ ਅੱਛੀ ਉਡਾਨ ਨਹੀਂ ਲੈ ਸਕਦਾ। ਤੇ ਉਸ ਤੋਂ ਬਾਅਦ ਇਹ ਪੰਛੀ ਨੂੰ ਅਸੀਂ ਇੱਥੇ ਰੱਖਣਾ ਸ਼ੁਰੂ ਕੀਤਾ। ਹੁਣ ਇਹ ਪੰਛੀ 400 ਮੀਟਰ, 500 ਮੀਟਰ ਤੱਕ ਉੱਡ ਕੇ ਵਾਪਸ ਆ ਜਾਂਦਾ ਹੈ।
ਅੱਛਾ, ਇਹ ਜਦੋਂ ਰੈਸਕਿਊ ਕੀਤਾ, ਜਦੋਂ ਠੀਕ ਹੋ ਗਿਆ ਇਹ, ਉਸ ਤੋਂ ਬਾਅਦ ਕਿੰਨਾ ਕੁ ਉੱਡਦਾ ਦੇਖਿਆ ਤੁਸੀਂ ਇਹਨੂੰ? ਕਿੰਨਾ ਉੱਡਿਆ ਇਹ?
ਇਹ ਜੀ ਇੱਥੋਂ ਮੰਨ ਲਓ ਆਪਣੇ 20-22 ਕਿੱਲੇ ਓਪਨ ਹੈ ਬਿਲਕੁਲ। ਹੁਣ ਜੇ ਤੁਸੀਂ ਦੇਖੋ, ਬਿਲਕੁਲ ਖੁੱਲ੍ਹਾ ਹੈ। ਝੋਨੇ ਤੋਂ ਬਾਅਦ ਜੇਕਰ ਹੁਣ ਕਣਕ ਬੀਜ ਰੱਖੀ ਹੈ, ਜਮਾ ਖੁੱਲ੍ਹੇ ਖੇਤ ਪਏ ਹੈ, ਤਾਂ ਅਸੀਂ ਇੱਥੋਂ ਇਹਨੂੰ ਡੇਲੀ ਉੱਡਦੇ ਵੇਖਦੇ ਹਾਂ। ਇਹ ਇੱਥੋਂ ਮੰਨ ਲਓ 500 ਮੀਟਰ, 600 ਮੀਟਰ, 700 ਮੀਟਰ ਤੱਕ ਅੱਛੀ ਫਲਾਈਟ ਲੈਂਦਾ ਹੈ। ਉਸ ਤੋਂ ਬਾਅਦ ਗਿਰਦਾ ਨਹੀਂ ਹੈ ਬਿਲਕੁਲ। ਜਿਵੇਂ ਇਹ ਲੈਂਡ ਕਰਦੇ, ਉਤਰਦੇ ਹੈ, ਉਸ ਤਰ੍ਹਾਂ ਉਤਰ ਕੇ ਆਪਣੇ ਖੰਭਾਂ ਨੂੰ ਧੁੱਪ ਲਗਵਾਉਂਦਾ ਹੈ, ਖੇਤ ਦੇ ਵਿੱਚ ਬੈਠਦਾ ਹੈ। ਉਸ ਤੋਂ ਬਾਅਦ ਸ਼ਾਮ ਨੂੰ ਫਿਰ ਦੁਬਾਰਾ ਵਾਪਸੀ, ਜੋ ਇਹਦਾ ਟਿਕਾਣਾ ਇਹਨੇ ਆਪਦਾ ਰੋਕ ਰੱਖਿਆ ਹੈ, ਪਾਣੀ ਵਾਲੀ ਟੰਕੀ, ਇਸ ਦੇ ਉੱਪਰ ਇਹ ਰਾਤ ਨੂੰ ਆਪਦੀ ਰਾਤ ਗੁਜ਼ਾਰਦਾ ਜੀ।
ਅੱਛਾ, ਇਹ ਮਤਲਬ ਉੱਡ ਕੇ ਜਿਹੜੀ ਜਗ੍ਹਾ ਤੁਹਾਡੀ ਜਗ੍ਹਾ ਜਿੱਥੇ ਰਹਿ ਰਿਹਾ ਹੈ, ਇੱਥੋਂ ਭੱਜਿਆ ਨਹੀਂ, ਉੱਡ ਕੇ ਵਾਪਸ ਇੱਥੇ ਹੀ ਆ ਜਾਂਦਾ ਹੁਣ ਇਹ?
ਹਾਂਜੀ, ਅਸੀਂ ਇਸ ਪੰਛੀ ਨੂੰ ਕੋਈ ਰੱਸੀ ਨਹੀਂ ਪਾਈ ਹੋਈ ਆ, ਕਿਸੇ ਤਰ੍ਹਾਂ ਦੇ ਪਿੰਜਰੇ ਦੇ ਵਿੱਚ ਨਹੀਂ ਰੱਖਿਆ ਹੋਇਆ। ਸਾਡੇ ਕੋਲ ਇਸ ਪੰਛੀ ਜਿਸ ਦਿਨ ਇਹ ਪਹਿਲੀ ਵਾਰ ਉੱਡਿਆ ਹੈ, ਉਸ ਦਿਨ ਅਸੀਂ ਫੋਨ ਦੇ ਵਿੱਚ ਇਹਦਾ ਸ਼ੂਟ ਨਹੀਂ ਲੈ ਸਕੇ, ਤਾਂ ਜੋ ਸਾਡੇ ਸੀਸੀਟੀਵੀ ਕੈਮਰਾਜ਼ ਲੱਗੇ, ਅਸੀਂ ਉਹਨਾਂ ਦੇ ਵਿੱਚ ਇਹਦਾ ਸ਼ੂਟ ਵੇਖਿਆ ਕਿ ਇਹ ਪੰਛੀ ਜੋ ਅੱਛੀ ਫਲਾਈਟ ਲੈ ਰਿਹਾ। ਸਾਨੂੰ ਖੁਸ਼ੀ ਵੀ ਹੋ ਰਹੀ ਹੈ ਕਿ ਅਸੀਂ ਇੱਕ ਨਾਯਾਬ ਹੀਰੇ ਦੀ, ਜਿਸ ਦੀ ਵਾਹਿਗੁਰੂ ਨੇ ਸਾਨੂੰ ਸੇਵਾ ਲਾਈ ਹੈ, ਅਸੀਂ ਉਸ ਨੂੰ ਬਖੂਬੀ ਨਿਭਾ ਰਹੇ ਹਾਂ ਤੇ ਪਹਿਲਾਂ ਨਾਲੋਂ ਬਹੁਤ ਬਿਹਤਰ ਫੀਲ ਕਰ ਰਹੇ ਹਾਂ ਜੀ।
ਅੱਛਾ, ਇਹ ਜਿਹੜੀ ਇਹਦੀ ਡਾਈਟ ਹੈਗੀ ਹੈ, ਕਿਉਂਕਿ ਇਹ ਮਾਂਸ ਹੀ ਖਾਂਦੇ ਆ, ਉਹ ਕੀ ਕੁਝ ਡਾਈਟ ਇਹਨੂੰ ਦੇ ਰਹੇ ਹੋ ਤੇ ਹੁਣ ਬਿਲਕੁਲ ਫਿੱਟ ਹੋ ਚੁੱਕਿਆ, ਤੰਦਰੁਸਤ ਹੈ ਪੂਰਾ?
ਹਾਂਜੀ, ਇਹ ਤੰਦਰੁਸਤ ਹੈ ਹੁਣ। ਤੇ ਪਹਿਲੀ ਵਾਰ ਜਦੋਂ ਇਹ ਆਇਆ ਸੀਗਾ, ਉਦੋਂ ਇਹ 200 ਤੋਂ 250 ਗ੍ਰਾਮ ਜੋ ਮਾਂਸ ਖਾਂਦਾ ਸੀ, ਕਿਉਂਕਿ ਇਹ ਪੰਛੀ ਜੋ ਹੈ ਇਹ ਸ਼ਿਕਾਰ ਨਹੀਂ ਕਰਦੇ, ਸ਼ਿਕਾਰ ਬਾਜ਼ ਦੀ ਪ੍ਰਜਾਤੀ ਕਰਦੀ ਆ। ਇਹ ਪੰਛੀ ਮੁਰਦਾ ਪਸ਼ੂਆਂ ਨੂੰ ਹੀ ਆਪਣਾ ਜਿਹੜਾ ਮੁੱਖ ਆਹਾਰ ਬਣਾਉਂਦੇ ਆ।
ਤਾਂ ਜੋ ਅਸੀਂ ਇਹਨੂੰ ਇੱਥੇ ਵੀ ਮਾਸ ਹੀ ਲਿਆ ਕੇ ਦਿੰਨੇ ਆ। ਇਸ ਕਰਕੇ ਇਸ ਪੰਛੀ ਦੀ ਸਾਨੂੰ ਜਿੰਨੀ ਕੁ ਸੇਵਾ ਲਾਈ ਹੈ, ਅਸੀਂ ਉਸ ਨੂੰ ਜਿੱਥੋਂ ਤੱਕ ਹੋ ਸਕਦਾ, ਸਾਡੀ ਇਹੀ ਕੋਸ਼ਿਸ਼ ਰਹੇਗੀ ਇਸ ਪੰਛੀ ਨੂੰ ਬਿਲਕੁਲ ਤੰਦਰੁਸਤ ਕਰਕੇ ਅਸੀਂ, ਜਿਵੇਂ ਹੁਣ ਇਹ ਬੀਕਾਨੇਰ ਦੇ ਬੀੜ ਦੇ ਵਿੱਚ ਇਸ ਸੀਜ਼ਨ ਦੇ ਵਿੱਚ ਆ ਜਾਂਦੇ, ਤਾਂ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਇਸ ਨੂੰ ਆਪਦੇ ਪਰਿਵਾਰ ਨਾਲ, ਆਪਦੇ ਜਿਹੜੇ ਸਦੱਸਿਆ ਦੂਜੇ ਇਸ ਪ੍ਰਜਾਤੀ ਦੇ, ਉਹਨਾਂ ਨਾਲ ਹੀ ਛੱਡ ਕੇ ਆਈਏ।
ਜੀ ਬਿਲਕੁਲ, ਇਹ ਉਹ ਪ੍ਰਜਾਤੀ ਹੈ ਜਿਹਨੂੰ ਗਿੱਧ ਕਿਹਾ ਜਾਂਦਾ ਹੈ ਤੇ ਸਾਡੇ ਪੰਜਾਬ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ ਬਿਲਕੁਲ ਇਹ ਵਿਲੁਪਤ ਹੋ ਚੁੱਕੀ ਹੈ। ਹਿਮਾਲਿਆ ਦੇ ਤਿੱਬਤ ਇਲਾਕੇ ਚੋਂ ਇਹ ਜਦੋਂ ਪ੍ਰਵਾਸ ਕਰਦੇ ਆ ਤਾਂ ਉਦੋਂ ਇਸ ਇਲਾਕੇ 'ਚ ਆਉਂਦੇ ਆ, ਤਾਂ ਇਹ ਹੋ ਸਕਦਾ ਕੋਈ ਦਿੱਕਤ ਖੜੀ ਹੋਈ ਹੋਵੇ ਤਾਂ ਇਹ ਡਿੱਗ ਪਿਆ ਖੇਤ ਦੇ ਵਿੱਚ, ਪਰ ਫਿਲਹਾਲ ਇਹ ਐਡਾ ਵੱਡਾ ਵਿਸ਼ਾਲ ਪੰਛੀ ਜਿਹੜਾ ਕਹਿ ਦਈਏ ਕਿ 8 ਫੁੱਟ ਜਦੋਂ ਪਰ ਖੋਲਦਾ ਤਾਂ 8 ਫੁੱਟ ਲੰਬਾ ਜਿਹੜੀ ਚੌੜਾਈ ਇਹਦੀ ਹੈਗੀ ਹੈ, 2.5 ਫੁੱਟ ਦਾ ਇਹ ਉੱਚਾ ਹੈਗਾ, ਬਿਲਕੁਲ ਤੰਦਰੁਸਤ ਹੈਗਾ, ਠੀਕ ਹੋ ਚੁੱਕਿਆ ਹੈ। ਤਾਂ ਜਸਪਾਲ ਸਿੰਘ ਜਿਹੜੇ ਇਹਨੂੰ ਰੈਸਕਿਊ ਕਰ ਰਹੇ ਨੇ, ਤਾਂ ਇਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਹੀ ਗਲਤੀਆਂ ਹੈਗੀਆਂ ਜਾਂ ਜਿਹੜਾ ਵਾਤਾਵਰਣ ਅਸੀਂ ਬਣਾਇਆ ਉਹਦੇ ਨਾਲ ਇਹ ਐਡੀ ਵਧੀਆ ਇੱਕ ਜਿਹੜੀ ਪ੍ਰਜਾਤੀ ਹੈਗੀ ਆ ਬਿਲਕੁਲ ਖਤਮ ਹੋ ਚੁੱਕੀ ਹੈ ਪੰਜਾਬ ਚੋਂ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਲੋਕ ਵੀ ਜਾਗਰੂਕ ਹੋਣਗੇ ਤੇ ਇਹਨਾਂ ਦਾ ਪੰਛੀਆਂ ਦਾ ਜਿਹੜਾ ਪੂਰਾ ਧਿਆਨ ਰੱਖਣਗੇ। ਕੈਮਰਾਮੈਨ ਪ੍ਰਵੀਨ ਦੇ ਨਾਲ ਅਮਿਤ ਸ਼ਰਮਾ, Daily Post Punjabi.